ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ, ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ, ਆਹ ਚੀਜ਼ ਆ। ਉਹ ਮੁੱਖ ਮੰਤਰੀਆ, ਡਾਂਗ ਪੰਜਾਬ ਚਲਾ। ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ, ਬਣਾ ਕਾਂਗਰਸੀਆਂ ਤੇ ਪਰਚੇ, ਅਸੀਂ ਅੰਦਰ ਜਾਵਾਂਗੇ। ਕਦੀ ਕਹਿ ਦਿੰਦਾ ਇਹਦੀ ਫਾਈਲ ਪਈ ਆ, ਕੱਢ ਕੇ ਫੜਾ। ਉਹ ਕਾਹਦੇ ਲਈ ਰੱਖੀ ਆ ਫਾਈਲ? ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ 'ਚ ਬੈਠਿਆ ਜਾਣਾ। ਚੂਹੇ ਅੰਦਰ ਚੱਲੇ, ਉਹ ਜੇਲ੍ਹ 'ਚ ਨਹੀਂ ਚੂਹੇ ਬੰਦ ਹੋਣੇ। ਸਮਝ ਗਏ ਨਾ ਤੁਸੀਂ? ਗੱਲਾਂ ਕਰਦਾ। ਉਹ ਪੰਜਾਬ ਵੇਖ, ਪੰਜਾਬ ਦੀ ਬਰਬਾਦੀ ਵੇਖ, ਪੰਜਾਬ 'ਚ ਗੈਂਗਸਟਰ ਕਿੰਨੇ ਫਿਰਦੇ ਨੇ। ਤੇਰਾ ਉਹਨਾਂ ਵੱਲ ਧਿਆਨ ਨਹੀਂ, ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ, ਉਹਨਾਂ ਦੀ ਅਯਾਸ਼ੀ ਵੱਲ ਧਿਆਨ ਆ। ਪ੍ਰਧਾਨ ਜੀ, ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ। ਕੱਲ੍ਹ ਤੁਸੀਂ ਕਹਿੰਦਾ ਬਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ। ਇਹਦੇ ਅਗੇਂਸਟ ਖੜੇ ਹੋ ਜਾਓ। ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ, ਹਿੰਦੁਸਤਾਨ ਲੁੱਟਿਆ ਸੀ, ਆ ਦਿੱਲੀ ਦਾ ਭਗੌੜਾ ਉੱਥੋਂ ਕੱਢਿਆ, ਇਹ ਪੰਜਾਬ ਨੂੰ ਲੁੱਟਣ ਲੱਗਾ। ਮੈਂ ਆਫੀਸਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਦੇ ਕਹਿਣ ਤੇ ਗੰਢਾਂ ਦੇ ਰਹੇ ਹੋ, ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ। ਇਸ ਵਾਰੀ ਬੈਠੀ ਸਾਰੀ ਲੀਡਰਸ਼ਿਪ, ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਆਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ, ਉਹਦੇ ਤੇ ਸਭ ਤੋਂ ਪਹਿਲਾਂ ਪਰਚਾ ਹੋ ਕੇ ਜੇਲ੍ਹ 'ਚ ਉਹ ਦੇਣਾ ਚਾਹੀਦਾ। ਆਹ ਲੈਂਡ ਪੂਲਿੰਗ ਪਾਲਿਸੀ ਇਹ ਕਿਹਨੇ ਕੀਤੀ ਆ? ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ। ਕੋਈ ਅਫੀਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ। ਇਹ ਚੀਫ ਸੈਕਟਰੀ ਦੇ ਉੱਤੇ ਜਦੋਂ ਸਰਕਾਰ ਆਈ, ਸਭ ਤੋਂ ਪਹਿਲਾਂ ਜੇ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪੰਜਾਬ ਲੁੱਟਣ ਲੱਗਾ ਸੀ, ਉਜਾੜਨ ਲੱਗਾ ਸੀ। ਆ ਡਾਕਟਰ ਸਾਹਿਬ ਹੁਣੇ ਗੱਲ ਦੀ ਇਹਨਾਂ ਨੇ, ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅਸੈਂਬਲੀ 'ਚ ਬੋਲੇ ਨਾ, ਟੈਂਡਰ ਹੀ ਨਹੀਂ ਲਾਏ ਤੇ ਦਿੱਲੀ ਵਾਲੇ 800 ਕਰੋੜ ਰੁਪਇਆ ਵਾਪਸ ਲੈ ਗਏ। ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ। ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਬ ਸੀਗੀਆਂ। 122 ਕੇ 23 ਫਾਂਸੀਆਂ ਲੱਗੀਆਂ, ਉਹਦੇ ਚ 90 ਪੰਜਾਬੀ ਸੀਗੇ। ਕੌਣ ਭੁੱਲ ਸਕਦਾ ਆ? ਮੈਨੂੰ ਹੁਣੇ ਤੁਹਾਡੇ ਮਿਲਕ ਫੈਡ ਵਾਲੇ ਵੇਰਕੇ ਦੇ ਡਾਇਰੈਕਟਰ ਮੇਰੇ ਵੇਖਣ ਗਏ ਸੀ। ਉਹ ਜੇਲ੍ਹ ਨਹੀਂ ਸੀ, ਉਹ ਤਸੀਹਾ ਘਰ ਸੀ। ਥਾਣੇ ਤਸੀਹਾ ਘਰ ਆਮ ਆਦਮੀ ਪਾਰਟੀ ਨੇ ਬਣਾਏ ਨੇ ਝੂਠੇ ਪਰਚਿਆਂ ਦੇ ਨਾਲ।
ਇਹ ਪੁਲਿਸ ਵਾਲੇ, ਇਹ ਨੋਟ ਕਰ ਲਓ, ਇਹ ਮਤ ਖਿਆਲ ਕਰੋ ਕਿ ਤੁਸੀਂ ਮੀਟਿੰਗ 'ਚ ਕਿਹਾ ਸੀ ਕਮਿਸ਼ਨ ਬਿਠਾਵਾਂਗੇ, ਕਮਿਸ਼ਨ ਨਹੀਂ ਬੈਠੇਗਾ। ਜਿਹੜਾ ਪਰਚਾ ਗਲਤ ਹੋਇਆ, ਕਰ ਕੀਤੀ ਜਾਏਗੀ 82 ਬਣਾ ਕੇ। ਦਾ ਰਾਜ ਆ, ਇਹ ਲੋਕ ਰਾਜ ਆ। ਇਹ ਪੁਲਿਸ ਨੂੰ ਸਾਡੇ ਕੋਲੋਂ ਟੈਕਸ ਲੱਗ ਕੇ ਇਹਨਾਂ ਦੀਆਂ ਪੱਗਾਂ ਨਾ ਲਾਹੋ। ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ, ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ। ਧਿਆਨ ਕਰੋ ਕਿ ਇੰਡਸਟਰੀ ਕਿਉਂ ਨਹੀਂ ਪੰਜਾਬ 'ਚ ਆ ਰਹੀ। ਤੁਹਾਡੇ ਮੁੱਖ ਮੰਤਰੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15,000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ, ਤੇ ਤੇਰੇ ਕੋਲ ਤੇ 15 ਰੁਪਈਏ ਦੀ ਨਹੀਂ ਲੱਗ ਰਹੀ। ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸਣੇ, ਉਹ ਛੱਡ। ਇਹ ਕਹਿਣਾ ਚਾਹੁੰਦਾ, ਅੱਜ ਜਿਸ ਸ਼ਹੀਦ ਦੀ ਧਰਤੀ ਤੇ ਖੜੇ ਹੋਏ ਆ, ਇੱਥੋਂ ਪ੍ਰਣ ਕਰੀਏ, ਖੁਰਾ ਖੋਜ ਮਿਟਾ ਦੇਣਾ, ਦੁਬਾਰਾ ਕੋਈ ਜੁਰਅਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਲਈ। ਤੂੰ ਗੁਰਕੀਰਤ ਸੋਹਣ ਦੀ ਗੱਲ ਕਰਦਾ, ਛੱਡ ਪਰੇ, ਇਹੋ ਜਿਹੇ ਨਾਂ ਹੀ ਨਹੀਂ ਲਈਦੇ। ਇਹਦੇ ਪਤਾ ਨਹੀਂ ਬਰਸਾਤੇ ਵੜ ਜਾਣੇ ਨੇ, ਇਹ ਲੱਭਣੇ ਹੀ ਨਹੀਂ। ਤੁਸੀਂ ਵੇਖਿਓ, ਇਲੈਕਸ਼ਨ ਆਉਣ ਦਿਓ। ਬਾਜਵਾ ਸਾਹਿਬ, ਤੁਸੀਂ 30 32 ਕਹਿੰਦੇ ਹੋ, ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ। ਇਹਨਾਂ ਤੇ ਇਲੈਕਸ਼ਨ ਹੀ ਨਹੀਂ ਲੜਦੀ। ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ, ਕਿ ਆਓ ਤੁਹਾਡਾ ਸਵਾਗਤ ਕਰੀਏ। ਖਲੋਣਾ ਕਿ ਨਹੀਂ ਖਲੋਣਾ? ਇਹ ਹੁਣ ਜਿਹੜਾ ਗੱਲਾਂ ਕਰਦਾ, ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਐਤਕੀ ਜਦੋਂ ਇਲੈਕਸ਼ਨ ਆਏਗੀ, ਵਿਦਰੋਹ ਹੋਏਗਾ। ਤੇਰੀ ਬੇਈਮਾਨੀ ਤੇ ਤੇਰੀ ਜ਼ਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ। ਤਗੜੇ ਹੋਵੋ। ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ। ਕਾਂਗਰਸ ਦੇ ਵਰਕਰ 'ਚ ਕਦੀ ਕਮੀ ਨਹੀਂ ਹੋਈ। ਜੇ ਕਿਤੇ ਪਿੱਠ ਦਿੱਤੀ ਹੈ ਤੇ ਉਹ ਅਸੀਂ ਦਿੱਤੀ ਹੋਏਗੀ, ਤੁਸੀਂ ਕਦੀ ਨਹੀਂ ਦਿੱਤੀ।